Damdama Sahib ਦੇ ਘੋੜੇ ਘੋੜੀਆਂ ਦੇ ਮੇਲੇ ਦੀ ਤੁਹਾਨੂੰ ਰੌਣਕ ਦਿਖਾ ਰਹੇ ਹਾਂ ਤੇ ਮੇਲੇ ਦੀ ਰੌਣਕ ਵੀ ਲੁੱਟ ਰਿਹਾ ਹੈ ਘੋੜਾ ਪਦਮ। ਤਸਵੀਰਾਂ ਦਿਖਾ ਦਈਏ, ਇਹ ਪਦਮ ਘੋੜਾ ਹੈ ਜਿਹੜਾ ਸਾਰਾ ਮੇਲਾ ਹੀ ਲੁੱਟ ਰਿਹਾ ਤੇ ਪੂਰੇ ਮੇਲੇ ਦੀ ਰੌਣਕ ਆ ਜਿਹੜੀ ਇੱਥੇ ਦੇਖਣ ਨੂੰ ਮਿਲ ਰਹੀ ਹੈ। ਕੀ ਬਜ਼ੁਰਗ, ਕੀ ਜਵਾਨ, ਕੀ ਬੱਚੇ, ਕਹਿੰਦੇ ਪਦਮ ਨੂੰ ਦੇਖੇ ਬਿਨਾਂ ਤਾਂ ਮੇਲੇ 'ਚ ਵੜਦੇ ਹੀ ਨਹੀਂਗੇ। ਤਸਵੀਰਾਂ ਵੀ ਜ਼ਰੂਰ ਦਿਖਾ ਦਈਏ, ਕੈਮਰਾਮੈਨ ਨੂੰ ਕਹੂੰਗਾ ਵੀ ਰੌਣਕਾਂ ਦਿਖਾ ਦੇ ਬਾਈ ਪਹਿਲਾਂ, ਕਿਸ ਤਰ੍ਹਾਂ ਦੀ ਰੌਣਕ ਆ ਜਿਹੜੀ ਇਹ ਪਦਮ ਨੂੰ ਦੇਖਣ ਲਈ ਇੱਥੇ ਲੱਗਦੀ ਹੈ। ਜਿੱਥੇ ਜਾਂਦਾ ਉੱਥੇ ਕਹਿੰਦੇ ਵੱਖਰੀ ਮਹਿਫਲ ਲਾ ਦਿੰਦਾ। ਤੇ ਜਿਹੜੇ ਇਹਦੇ ਮਾਲਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਹੋਰੇ ਵੀ ਖੁਸ਼ ਮਿਜਾਜ ਨੇ, ਗੱਲਾਂ ਬਾਤਾਂ ਪਹਿਲਾਂ ਵੀ ਕੀਤੀਆਂ ਇਹਨਾਂ ਨਾਲ। ਬਾਈ ਜੀ, ਬੜੀ ਰੌਣਕ ਹੈ ਕਿ ਮੈਂ ਸਾਰੇ ਮੇਲਾ ਦੇਖਿਆ ਤੇ ਪਦਮ ਨੂੰ ਦੇਖਣ ਵਾਸਤੇ ਕਹਿੰਦੇ ਪਹਿਲਾਂ ਪਦਮ ਦੇਖ ਕੇ ਆਉਣਾ, ਫਿਰ ਮੇਲੇ 'ਚ ਆਉਂਦੇ ਨੇ।
ਹਾਂਜੀ, ਇੱਕ ਤਾਂ ਤੁਹਾਡਾ ਇੱਥੇ ਪਹੁੰਚਣ ਤੇ PTC news ਵਾਲਿਆਂ ਦਾ ਬਹੁਤ ਧੰਨਵਾਦ ਜੀ। ਬਾਕੀ ਮੇਰੇ ਡੈਡੀ ਜੀ ਦਾ ਨਾਮ ਦਾਰਾ ਸਿੰਘ ਢਿੱਲੋਂ, ਸਾਡਾ ਦਮਦਮਾ ਪਿੰਡ ਹੈ ਜੀ, ਹਰਿਆਣੇ ਸਰਸਾ ਜ਼ਿਲ੍ਹਾ ਆਪਣਾ ਜੀ। ਬਾਕੀ ਘੋੜਾ ਇਹ ਹਾਈਟ ਬਹੁਤ ਜ਼ਿਆਦਾ ਇਹਦੀ ਜੀ, ਬੱਚੇ ਬਹੁਤ ਵਧੀਆ ਆਏ ਨੇ ਜੀ, ਬਿਊਟੀ ਬਹੁਤ ਹੈ ਜੀ ਤੇ ਬਹੁਤ ਹੀ ਸਪੋਰਟਲੈਸ ਆ ਜਮਾਂ ਜੀ ਤੇ ਬਹੁਤ ਚੰਗਾ ਘੋੜਾ ਜੀ।
ਬਾਈ, ਜਦੋਂ ਮੇਲੇ 'ਚ ਆਏ ਹੋਗੇ ਬੜੀ ਰੌਣਕ ਦੇਖਣ ਨੂੰ ਮਿਲਦੀ ਹੈ, ਫਿਰ ਕਿਵੇਂ ਮਹਿਸੂਸ ਕਿਵੇਂ ਕਰਦੇ ਹੋ ਜਦੋਂ ਇੱਕ ਤਰ੍ਹਾਂ ਤਰ੍ਹਾਂ ਪੁੱਤਰਾਂ ਵਾਂਗੂ ਪਾਲਿਆ, ਪਹਿਲਾਂ ਤਾਂ ਕਿਵੇਂ ਪਾਲਦੇ ਕਿਵੇਂ ਹੋ ਪਹਿਲਾਂ ਤਾਂ?
ਐਵੇਂ ਜੀ ਪਾਲਣੇ ਤਾਂ ਬੱਚਿਆਂ ਵਾਂਗੂ ਪੈਂਦੇ ਜੀ ਇਹ ਜਾਨਵਰ ਹਨਾ ਜੀ, ਤੇ ਬਾਕੀ ਸਾਰਿਆਂ ਦਾ ਬਹੁਤ ਪਿਆਰ ਹੈ, ਜਿਵੇਂ ਪਿਆਰ ਮਿਲਦਾ ਆਪਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ, ਖੁਸ਼ੀ ਕਰਕੇ ਮੇਲਿਆਂ 'ਚ ਆਪਾਂ ਆਉਂਦੇ ਆ ਜੀ। ਤੇ ਬਸ।
ਕਿੱਥੇ ਕਿੱਥੇ ਜਾਂਦੇ ਮੇਲੇ 'ਚ ਬਾਈ ਜੀ? ਜਦੋਂ ਜਾਂਦੇ ਆ ਕਹਿੰਦੇ ਜਿੱਥੇ ਜਾਂਦਾ ਹੈ ਫਿਰ ਮੈਡਲ ਲੈ ਕੇ ਹੀ ਆਉਂਦਾ ਕਹਿੰਦੇ।
ਨਹੀਂ, ਆਪਾਂ ਨਾ ਡਿਸਪਲੇ ਕਰਦੇ ਆ ਇਹਨੂੰ ਜੀ, ਆਪਾਂ ਸ਼ੋਅ ਵਗੈਰਾ ਤੇ ਨਹੀਂ ਲੈ ਕੇ ਜਾਂਦੇ ਹਜੇ। ਜਦੋਂ ਕੋਈ ਸਰਕਾਰੀ ਸ਼ੋਅ ਵਗੈਰਾ ਹੋਣਗੇ ਫਿਰ ਆਪਾਂ ਇਹਨਾਂ ਨੂੰ ਲੈ ਕੇ ਜਾਇਆ ਕਰਾਂਗੇ ਜੀ। ਵੈਸੇ ਅੱਜ ਆਪਾਂ ਡਿਸਪਲੇ ਵਾਸਤੇ ਲੈ ਕੇ ਆਏ ਆ ਇਹਨੂੰ ਜੀ। ਹਾਂਜੀ, ਵੈਸੇ ਮੁਕਤਸਰ ਸਾਹਿਬ, ਹਨੂੰਮਾਨਗੜ੍ਹ ਵੀ ਜਾਊਗਾ ਜੀ ਤੇ ਜਗਰਾਉਂ ਵੀ ਲੈ ਕੇ ਜਾਵਾਂਗੇ। ਜਿੰਨੇ ਵੀ ਪੰਜਾਬ ਦੇ, ਹਰਿਆਣੇ ਦੇ ਸਾਰੇ ਮੇਲੇ ਆ, ਸਾਰੇ ਮੇਲਿਆਂ ਤੇ ਆਪਾਂ ਜਾਵਾਂਗੇ ਜੀ। ਹਾਂਜੀ।
ਕਹਿੰਦੇ ਕੀਮਤ ਦੀ ਗੱਲ ਕਰੀਏ, ਕਹਿੰਦੇ ਸਭ ਤੋਂ ਮਹਿੰਗਾ ਹੀ ਘੋੜਾ ਇਹ ਹੈ ਮੇਲੇ 'ਚ।
ਹਾਂ, ਨਹੀਂ ਕੀਮਤ ਤਾਂ ਚਲੋ
ਸਾਰੇ ਹੀ ਘੋੜੇ ਮਹਿੰਗੇ ਆ, ਚੰਗੇ ਆ।
ਹਾਂਜੀ,
ਸਾਰੇ ਹੀ ਚੰਗੇ ਆ ਜੀ। ਕੀਮਤ ਜ਼ਿਆਦਾ ਘੋੜਿਆਂ ਦੀ, ਘੋੜਾ ਕੋਈ ਵੀ ਨਹੀਂ ਮਾੜਾ, ਸਾਰੇ ਭਰਾਵਾਂ ਨੇ ਵਧੀਆ ਹੀ ਰੱਖਦੇ ਆ ਅੱਜ ਕੱਲ੍ਹ ਕੁਆਲਿਟੀ, ਇਸ ਕਰਕੇ ਕੀਮਤ ਤਾਂ ਸਾਰਿਆਂ ਦੀ ਚੰਗੀ ਹੈ ਜੀ।
ਇਹਦੀ ਤਾਂ ਫਿਰ ਵੱਖਰੀ ਹੈ ਨਾ ਬਾਈ ਜੀ, ਕਿਉਂਕਿ ਰੌਣਕ ਉੱਚਾ ਵੱਡਾ ਹੈ, ਕੱਦ ਕਾਫੀ ਹੈ। ਕੱਦ ਕਿੰਨਾ ਹੈਗਾ ਇਹਦਾ?
ਹਾਂਜੀ, ਹਾਈਟ ਇਹਦੀ ਬਾਈ 70 71 ਤੋਂ ਬਾਹਰ ਹੈ ਜੀ।
ਕੱਦ ਸੋਹਣੀ ਹੈ ਜੀ, ਹੁਣ 70 ਤੋਂ ਬਾਹਰ ਹੀ ਹੈ।
ਹਾਂਜੀ, ਤੇ ਕੀਮਤ ਤਾਂ ਫਿਰ ਬਹੁਤ ਜ਼ਿਆਦਾ ਲੱਗੀ ਹੋਈ ਹੈ ਜੀ, ਪਰ ਆਪਾਂ ਨੋਟ ਫੋਰ ਸੇਲ ਹੈ ਜੀ, ਸੇਲ ਨਹੀਂ ਹੈ।
ਹਾਂ, ਅੱਛਾ, ਵੇਚਣਾ ਨਹੀਂ ਹੈਗਾ, ਕੀਮਤ ਬਹੁਤ ਲੱਗਦੀ ਹੈ।
ਹਾਂਜੀ, ਕੀਮਤ ਬਹੁਤ ਲੱਗ।
ਕੌਣ ਕੌਣ ਦੇਖਣ ਕੌਣ ਕੌਣ ਆਉਂਦਾ ਬਾਈ ਜੀ? ਕਹਿੰਦੇ ਦੇਖਣ ਬਹੁਤ ਆਉਂਦੇ ਆ, ਘੋੜਿਆਂ ਦੇ ਸ਼ੌਕੀਨ ਆ ਜ਼ਰੂਰ ਦੇਖਣ ਆਉਂਦੇ ਹੈਗੇ।
ਹਾਂਜੀ, ਦੇਖਣ ਤਾਂ ਸਾਰੇ ਹੀ ਪੰਜਾਬ ਦੇ ਜਿੰਨੇ ਵੀ ਮਤਲਬ ਸ਼ੌਂਕਵਾਰ ਬੰਦੇ, ਵੱਡੇ ਬਰੀਡਰ ਨੇ, ਸਾਰੇ ਆਉਂਦੇ ਨੇ ਜੀ। ਬਾਈ ਪ੍ਰਸ਼ਾਂਤ ਹੋਰੀ ਵੀ ਆਏ ਸੀ, ਸਲਮਾਨ ਖਾਨ ਦੇ ਨਾਲ ਹੁੰਦੇ ਆ, ਉਹ ਵੀ ਆਏ ਸੀਗੇ ਜੀ। ਸਾਰੇ ਥੱਲੇ ਥੱਲੇ ਜੋ ਵੀ ਆਉਂਦੇ।
ਫਿਰ ਕੀਤੀ ਨੀ ਡਿਮਾਂਡ ਉਹਨਾਂ ਨੇ ਵੀ ਦੇ ਦਿਓ ਘੋੜਾ।
ਹਾਂਜੀ, ਡਿਮਾਂਡ ਤਾਂ ਕਰਦੇ ਸੀਗੇ ਪਰ ਆਪਾਂ ਦੇਣਾ ਨਹੀਂ ਗਾ ਜੀ। ਹਾਂਜੀ, ਆਪਾਂ ਨੂੰ ਸੱਚੇ ਪਾਤਸ਼ਾਹ ਨੇ, ਵਾਹਿਗੁਰੂ ਨੇ ਦਿੱਤਾ ਜੀ, ਆਪਾਂ ਨੂੰ ਗਿਫਟ ਮਿਲਿਆ ਇਹ, Not for sale.
ਪਾਲਣ ਪੋਸ਼ਣ ਕਿੰਨਾ ਕੁ ਔਖਾ ਜੀ ਬਾਈ ਜੀ? ਮਤਲਬ ਕਹਿੰਦੇ ਜੇ ਵੱਡਾ ਘੋੜਾ ਰੱਖਣਾ ਤੇ ਖਰਚੇ ਵੀ ਵੱਡੇ ਕਰਨੇ ਪੈਂਦੇ ਆ।
ਨਹੀਂ, ਇੰਨਾ ਕੋਈ ਜ਼ਿਆਦਾ ਨਹੀਂਗਾ ਜੀ। ਜਿਵੇਂ ਘੋੜੀਆਂ ਦਾ ਖਰਚਾ, ਕੋਈ ਇੰਨਾ ਜ਼ਿਆਦਾ ਖਰਚਾ ਨਹੀਂਗਾ। ਬਸ ਚਲੋ ਸਾਂਭ ਸੰਭਾਲ ਤਾਂ ਚਲੋ ਕਰਨੀ ਪੈਂਦੀ ਹੈ ਜੀ ਥੋੜੀ ਜਿਹੀ, ਧਿਆਨ ਡਾਈਟ ਦਾ, ਜੋ ਵੀ ਖਾਣਾ ਦਾਣਾ ਦੇਣਾ ਇਹਨਾਂ ਨੂੰ ਗੈਪ ਪਾ ਕੇ ਦੇਣਾ ਪੈਂਦਾ ਜੀ। ਹਾਂਜੀ।
ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਦਈਏ, ਕੁਝ ਲੋਕ ਵੀ ਨੇ, ਗੱਲਬਾਤ ਕਰਦੇ ਆ। ਬਾਈ ਜੀ, ਦੇਖਦੇ ਹੋ ਘੋੜਾ, ਪਹਿਲਾਂ ਤਾਂ ਘੋੜਿਆਂ ਦੇ ਸ਼ੌਕੀਨ ਤੁਸੀਂ ਵੀ ਲੱਗਦੇ ਹੋ, ਕਿਵੇਂ ਲੱਗਦਾ ਫਿਰ ਜਦੋਂ ਇਸ ਤਰ੍ਹਾਂ ਦੇ ਘੋੜੇ ਦੇਖਦੇ ਹੋਗੇ?
ਵਧੀਆ ਬਾਈ ਜੀ, ਅਸੀਂ ਬਹੁਤ ਮੇਲਿਆਂ ਤੇ ਜਾਂਦੇ ਆ। ਚਲੋ ਇਹ ਤਾਂ ਸਾਡੇ ਮਾਣ ਵਾਲੀ ਗੱਲ ਹੈ ਵੀ ਪਿੰਡ ਦਮਦਮਾ ਜਿਹੜਾ ਸਿਰਸੇ ਦਾ ਵਿੱਚ ਰਹਿੰਦਾ ਘੋੜਾ, ਤੇ ਆਪਣੇ ਬਾਈ ਉਹਨਾਂ ਵਧੀਆ ਮਿੱਤਰ ਦਾ ਪਿਆਰ ਆ, ਜਾਣੀ ਕਿ ਪਰਿਵਾਰ ਵਾਲੀ ਸਾਂਝ ਹੈ। ਤੇ ਘੋੜਾ ਹੁਣ ਦੇਖੋ ਜੀ, ਤੁਹਾਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ, ਤੁਸੀਂ ਆਪ ਹੀ ਦੇਖ ਰਹੇ ਹੋ। ਤੇ ਐਡਾ ਚੰਗਾ, ਐਡਾ ਉੱਚਾ, ਤੇ ਪਲੱਸ ਫੰਕਸ਼ਨ ਸਾਰੇ ਹੀ ਕਹਿੰਦੇ ਵੀ ਗੱਡੀਆਂ ਦੇ ਹਿਸਾਬ ਨਾਲ ਵੀ ਸਨਰੂਫ ਵੀ ਆ ਗਿਆ, ਕੰਨ ਕੁੰਨ, ਜਾਣੀ ਕਿ ਹਾਈਟ ਸਾਰਾ ਕੁਝ ਬੜਾ ਚੰਗਾ ਹੈ ਜੀ, ਤੇ ਬਹੁਤ ਹੀ ਜ਼ਿਆਦਾ ਸੋਹਣਾ ਘੋੜਾ ਹੈ। ਬਾਕੀ ਸਾਰੇ ਘੋੜੇ ਚੰਗੇ ਆ ਚਲੋ, ਤੇ ਕੁਝ
ਜਦੋਂ ਵੱਖਰਾ ਘੋੜਾ ਦੇਖਦੇ ਹੋ ਤਾਂ ਉਹਦਾ ਵੱਖਰਾ ਚਾਅ ਜਿਹਾ ਆਉਂਦਾ ਮਨ 'ਚ।
ਚਾਅ ਕੀ ਹੌਲ ਜਿਹਾ ਪੈਂਦਾ ਵੀ ਸਾਡੇ ਕੋਲ ਵੀ ਹੋਵੇ, ਪਰ ਵੇਖੋ ਹੁਣ ਕਦੋਂ ਮਾਲਕ ਦੇਊਗਾ। ਤੇ ਸਭ ਦੇ ਇਹ ਚਾਅ ਹੈ ਜੀ,
ਇਹਨਾਂ ਦਾ ਹੀ ਆ ਸਾਰੇ ਹਰਿਆਣੇ ਦੇ ਘੋੜਾ ਜੀ,
ਤਾਂ ਹੀ ਤਾਂ ਖੜੇ ਆ।
ਹਰਿਆਣੇ ਦੀ ਸ਼ਾਨ ਆ ਤੁਹਾਡਾ ਘੋੜਾ।
ਹਾਂ, ਪੂਰਾ ਜੀ ਪੂਰਾ, ਬਹੁਤ ਵਧੀਆ ਜੀ।
ਬਿਲਕੁਲ, ਇਹ ਹੈ ਪਦਮ ਘੋੜਾ ਜਿਹੜਾ ਹਰਿਆਣੇ ਦੀ ਕਹਿੰਦੇ ਸ਼ਾਨ ਹੈ, ਜਿੱਥੇ ਜਾਂਦਾ ਹੈ ਵੱਖਰਾ ਨਾਮ ਕਮਾਉਂਦਾ। ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ ਜਿਵੇਂ ਕਿ ਲੋਕ ਨੇ ਜਿਹੜੇ ਮੇਲੇ ਦੀ ਇੱਕ ਪਾਸੇ ਰੌਣਕ ਵੱਖਰੀ ਹੈ ਤੇ ਪਦਮ ਨੂੰ ਦੇਖਣ ਵਾਲਿਆਂ ਦੀ ਰੌਣਕ ਆ ਜਿਹੜੀ ਉਹ ਵੱਖਰੀ ਹੈ। ਬੇਸ਼ੱਕ ਮਾਲਕ ਕਹਿੰਦੇ ਨੇ ਕਿ ਕੀਮਤਾਂ ਬਹੁਤ ਲੱਗੀਆਂ ਨੇ, ਦੇਖਣ ਵੀ ਬਹੁਤ ਆਉਂਦੇ ਨੇ, ਪਰ ਇਹ ਵੇਚਦੇ ਨਹੀਂ, ਆਪਣੇ ਪੁੱਤਰਾਂ ਵਾਂਗ ਇਸ ਘੋੜੇ ਨੂੰ ਪਾਲਦੇ ਨੇ। Manish Garg, PTC news, Damdama Sahib, Bathinda.